ਨੂੰ ਫੋਲੋ ਕਰੀ ਜਾਣਦੇ ਆ ਇਹ ਬਿਨਾ ਗੱਲ ਤੋਂ ਨਾਲ ਨਾਲ ਮੇਰੇ ਘਰ ਦੀ ਰੈਕੀ ਹੋਣ ਡਈ ਆ ਮਤਲਬ ਕਿ ਇਹੋ ਜਿਹਾ ਕੀ ਗੁਨਾ ਕਰਤਾ ਆ ਇਹ ਸਾਡੇ ਪਿੱਛੇ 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 ਮਤਲਬ ਕਿ ਸਾਨੂੰ ਫੋਲੋ ਕਰੀ ਜਾ ਰਹੇ ਆ ਨਾ ਇਹਨਾਂ ਨੇ ਯੂਨੀਫਾਰਮ ਪਾਈ ਆ ਮੈਂ ਪ੍ਰਸ਼ਾਸਨ ਨੂੰ ਇਹੋ ਮੰਗ ਕਰੂੰਗੀ ਤੁਸੀਂ ਥੋੜਾ ਧਿਆਨ ਦਿਓ ਆ ਗੱਡੀ ਨੰਬਰ ਵੇਖੋ ਤੁਸੀਂ ਜਾਲੀ ਪਲੇਟ ਨੰਬਰ ਲਾਈ ਆ ਇਹਨਾਂ ਨੇ ਉਹ ਦਿਨ ਵੀ ਚੱਡੀ ਗੱਡੀ ਮੇਰੇ ਪਿੱਛੇ ਆਈ ਆ ਆ ਵਰਦੀ ਟੱਡੀ ਮਿਲ ਆ ਨੰਬਰ ਵੇਖੋ ਜੀ ਤੁਹਾਨੂੰ ਦੱਸ ਆਪਾਂ ਇਹਨਾਂ ਨੂੰ ਖਰਾਬ ਕਰਨ ਦੇ ਪੰਜਾਬ ਹੋ ਜੀ ਕੀ ਕਰਤਾ ਕਿ ਤੁਸੀਂ ਮੇਰੀ ਰੈਕੀ ਇੰਨੀ ਕਰ ਰਹੇ ਹੋ ਤੁਸੀਂ ਰੈਕੀ ਕਿਉਂ ਕਰ ਰਹੇ ਹੋ ਤੁਸੀਂ ਐਸਪੀ ਨੂੰ ਕਿੱਲੇ ਰੰਗ ਆਣਗੇ ਕਿ ਮੋੜਾ ਐਸਪੀ ਨਾਲ ਕਰੋ ਕਰੋ ਐਸਪੀ ਨਾਲ ਕਰੋ ਦੇਖੋ ਜੀ ਪਰਸੋਂ ਮੇਰੇ ਮਗਰ ਐਮਐਸ ਜਿਹੜਾ ਵਾ ਉਹ ਲੱਗਾ ਹੋਇਆ ਸੀਗਾ ਆਪਣੇ ਮਹਾਰਾਸ਼ਟਰ ਦਾ ਨੰਬਰ ਜਿਹੜਾ ਵਾ ਮੈਨੂੰ ਪਿੱਛੇ ਫੋਲੋ ਫੋਲੋ ਕਰਦੇ ਆਏ ਆ ਉਹ ਨੰਬਰ ਪਲੇਟ ਜਾਲੀ ਲਈ ਗਈ ਤੁਸੀਂ ਭਾਈ ਆ ਨੰਬਰ ਪਲੇਟ ਜਾਲੀ ਲਈ ਲਾਈ ਜਾਵੇ ਪਰੇ ਹੋ ਤੁਸੀਂ ਰੈਕੀ ਕਿਉਂ ਕਰ ਰਹੇ ਹੋ ਮਾਜਮਾ ਯਾਰ ਅਸੀਂ ਮਨਾ ਲਾ ਰੈਕੀ ਕਰ ਰੈਕੀ ਮਤਲਬ ਲਗਾ ਦੋ ਆਪਾਂ ਹੀ ਤੁਹਾਨੂੰ ਬਾਸਟਰ ਨੇ ਤੁਸੀਂ ਗੱਡੀ ਫੇਰ ਚਲਾ ਕੇ ਕਿਉਂ ਆ ਰਹੇ ਹੋ ਆਰਡਰ ਮੰਗੋ ਮਤਲਬ ਆਰਡਰ ਦੋ ਨਾ ਆਰਡਰ ਦੋ ਆਰਡਰ ਦਿਖਾਓ ਤੁਹਾਡੇ ਕਾਊਂਟਰ ਵੀ ਕੌਰ ਦੇ ਪਿੱਛੇ ਕੰਚਨਪ੍ਰੀਤ ਦੇ ਨਾਲ ਤੁਹਾਡੇ ਕੰਚਨਪ੍ਰੀਤ ਦੀ ਰੈਕੀ ਕਰਨੀ ਜੂਵੀ ਲੱਗੀ ਆਰਡਰ ਦਿਖਾਓ ਭਾਈ ਦਿਖਾਓ ਆਰਡਰ ਜੀ ਨੰਬਰ ਪਲੇਟ ਵੇਖ ਲਓ ਜਾਲੀ ਲਾਈ ਜੀ ਇੰਡੀਆ ਰਜਿਸਟਰਡ ਨੰਬਰ ਪਲੇਟ ਨਹੀਂ ਆਉਂਦੀ ਦਿਖਾਓ ਜੀ ਤੁਸੀਂ ਗੱਡੀ ਜਿਹੜੀ ਆ ਮੈਨੂੰ ਫਾਲੋ ਕਰਦੀ ਰਹੀ ਆ ਆਪਾਂ ਉਹਦੀ ਸ਼ਿਕਾਇਤ ਕੀਤੀ ਆ ਹੁਣ ਤੁਸੀਂ ਆਪਣੇ ਆਪ ਕਰ ਲਓ ਭਰਾਡੀ ਐਸਪੀਡੀ ਇੱਕ ਮਿੰਟ ਜੀ ਐਸਪੀਡੀ ਨੇ ਭੇਜਿਆ ਤੁਹਾਨੂੰ ਵੀ ਕੰਜਨਪਰੀ ਦੀ ਰਾਕੀ ਕਰੋ ਜੀ ਰੇਕੀ ਕਰ ਨਹੀਂ ਐਸਪੀਡੀ ਨੇ ਭੇਜਿਆ ਰਿੱਪੂ ਨੇ ਰਿੱਪੂ ਤਪਨ ਸਾਹਿਬ ਨੇ ਭੇਜਿਆ ਤੁਹਾਨੂੰ ਜੀ ਰੇਕੀ ਕਰੋ ਜੀ ਹਸਪਤਾਲ ਚਲੀ ਜੀ ਨੇ ਭੇਜਿਆ ਕਿਹੜੇ ਭੇਜਿਆ ਕਿਹਨਾਂ ਨੇ ਪ੍ਰਭ ਜੀ ਦੇ ਸੀਐਸ ਸਾਹਿਬ ਨੇ ਤੁਹਾਨੂੰ ਭੇਜਿਆ ਰੱਖਿਆ ਕਰਨੀ ਜੀ ਜੀਓ ਨਾਟ ਦਿਖਾ ਦਿਓ ਜੀ ਕਿੱਥੇ ਹੈ ਜੀ ਔਰ ਜਾਲੀ ਨੰਬਰ ਪਲੇਟ ਲਾ ਕੇ ਕਿਹਾ ਜੀ ਦੱਸੋ ਗੱਦੀ ਕਰਦੇ ਹਾਂ ਮਹਾਲ ਖਰਾਬ ਕਰਦੇ ਤੇ ਪਾ ਜੀ ਏਦਾਂ ਕੱਲ ਨਹੀਂ ਤੁਸੀਂ ਰੇਕੀ ਕਿਸ ਗੱਲ ਤੋਂ ਕਰ ਰਹੇ ਹੋ ਨਹੀਂ ਆਡਰ ਦਿਖਾ ਦਿਓ ਦਿਖਾਓ ਤੁਸੀਂ ਆਡਰ ਦਿਖਾਓ ਤਾਨੂੰ ਕੀ ਆਰਡਰ ਦਿੱਤਾ ਦਿਖਾਓ ਜੀ ਤੁਹਾਨੂੰ ਪੈਟਰਨ ਲੈ ਰਾਕੋ ਸਿਵਲ ਚਾਓ ਨਹੀਂ ਯਾਰ ਇਹ ਸਿਵਲ ਚਾਓ ਕਿਹੜੀ ਕਰਨ ਦਾ ਆਰਡਰ ਕੀ ਲਿਖਦਾ ਨਹੀਂ ਇਹ ਤਾਂ ਗਲਤੀ ਹੈ ਇਹਦਾ ਮਾਲ ਖਰਾਬ ਕਰਨਿਆ ਤਾਂ ਇਹ ਮਾਲਾਜਮ ਜੇ ਨਾ ਤੇ ਹੀ ਵਰਦੀ 'ਚ ਜੇ ਨਾ ਕੋਈ ਗੱਲ ਹੈ ਮਾਲਾਜਮਾ ਰਾਹ ਪਹਿਲਾਂ ਵੀ ਜਰੂਰੀ ਬਾਹੀਆ ਕੇਰਾ ਅਸੀਂ ਉਹ ਮਾਲਾਜਮਾ ਜੀ ਆਪਣਾ ਬਕਸਾ ਨਹੀਂ ਕਿਤੇ ਇੰਡਸਟਰੀ ਸਾਰੇ ਸਾਨੂੰ ਭੇਜਿਆ ਰਿਫੂ ਤਪਨ ਨੇ ਤੇ ਤੁਸੀਂ ਇਹਦੇ ਪ੍ਰੋਫੀਲ ਫਿਲਮੇ ਭੇਜਿਆ ਤੇ ਤੁਸੀਂ ਸਾਡੇ ਪਿੱਛੇ ਕੀ ਆ ਕੇ ਨਾ ਸੁਭ ਘਾਰਨ ਵੀ ਦੱਸਿਆ ਨਾ ਕੀ ਕਾਰਨ ਕੀ ਫਿਰਦਾ ਹੇਰ ਹੱਥ ਜੋੜ ਕੇ ਵੋਟਾਂ ਹੀ ਮੰਗਣ ਨੇ ਲੋਕ ਆਹ ਤੇ ਦੱਸੋ ਫਿਰ ਸਾਡੀ ਤੁਸੀਂ ਲੈਕੀ ਕਿਉਂ ਕਰਦੇ ਫਿਰ ਕੋਈ ਕਾਰਨ ਹੈਗਾ ਦੱਸ ਦਿਓ ਆਪਾਂ ਗੱਲ ਕਰੀਏ ਕੋਈ ਝੱਲਾਂਗੇ ਆਪਾਂ ਜੇ ਕੋਈ ਗੱਲਬਾਤ ਹੋ ਗਈ ਕੋਈ ਗੱਲਬਾਤ ਹੋ ਗਈ ਤੁਸੀਂ ਜ਼ਿੰਮੇਵਾਰ ਹੋ ਮੈਂ ਜ਼ਿੰਮੇਵਾਰ ਹਾਂ ਆਹ ਦੱਸੋ ਦੱਸੋ ਮਾੜਾ ਚੰਗਾ ਬੰਦਾ ਕੁਝ ਅਸੀਂ ਜਾਣੂਆ ਵੀ ਕੋਈ ਕਰਤੋ ਨਾ ਸਾਰੇ ਟੰਗੇ ਭਲੇ ਬੰਦੇ ਯਾਰ ਮਾੜਾ ਬੰਦਾ ਕਿਹੜਾ ਵਾ ਆਰਡਰ ਦੇ ਦਿਓ ਲਿਖਤੀ ਆਰਡਰ ਦੇ ਦਿਓ ਅਸੀਂ ਦਿਖਾਓ ਅਸਰ ਭੇਜ ਜਪ ਜਾਓ ਅਗਰ ਫਸਦਾ ਹੋਗਾ ਆਈਡੀ ਕਾਰਡ ਦਿਖਾਓ ਆਈਡੀ ਕਾਰਡ ਦਿਖਾਓ ਆਈਡੀ ਕਾਰਡ ਵਾਪਸ ਕਰ ਦੇਣਾ ਆਈਡੀ ਕਾਰਡ ਦਿਖਾਓ ਲੈ ਜਾ ਕਮੈਂਟ ਭਾਈ ਜੀ ਆਈਡੀ ਕਾਰਡ ਦਿਖਾਓ ਇਹ ਤਾਂ ਇੰਬਾਈ ਨਾ ਗੱਲ ਕਰਵਾਉਣੀ ਹੈ ਨੰਬਰ ਰੇਡ ਕੋ ਕੱਟ ਲਈ ਆਈ ਡੀ ਕਾਰਡ ਦਿਖਾਓ ਆਈ ਡੀ ਕਾਰਡ ਦਿਖਾਓ ਬਣਾਓ ਜੀ ਆਈ ਡੀ ਕਾਰਡ ਨਹੀਂ ਪੈਂਦੀ ਇਹਨਾਂ ਨੂੰ ਕਹੋ ਵੀ ਸਾਨੂੰ ਆਰਡਰ ਦਿਖਾਓ ਨਹੀਂ ਤੋ ਇਹ ਆਈ ਡੀ ਕਾਰਡ ਦਿਖਾਓ ਪਹਿਲਾਂ ਆਈ ਡੀ ਦਾ ਕੋਈ ਨਹੀਂ ਆ ਤੁਸਾਂ ਨੂੰ ਤੁਸੀਂ ਆਰਡਰ ਦਿਖਾਓ ਕਿ ਤੁਹਾਨੂੰ ਐਸ ਪੀ ਐਸ ਪੀ ਡੀ ਸਾਹਿਬ ਨੇ ਤੁਸੀ ਕਿਹਾ ਰਿੱਪੂ ਤਫਰ ਨੇ ਭੇਜਿਆ ਜੀ ਤੁਹਾਨੂੰ ਲਿਖਤੀ ਆਰਡਰ ਦਿਖਾਓ ਫਿਰ ਤੁਸੀਂ ਬਾਅਦ ਵਿੱਚ ਕਿਹਾ ਪ੍ਰਭਜੀਤ ਸੀਏ ਨੇ ਭੇਜਿਆ ਆ ਤੁਸੀਂ ਸਾਨੂੰ ਲਿਖਤੀ ਆਰਡਰ ਦਿਖਾਓ ਭਾਜੀ ਵੀ ਤੁਹਾਡੇ ਕੋਲ ਲਿਖਤੀ ਆਰਡਰ ਨੇ ਕਿ ਜਿਹੜੇ ਸਾਡੇ ਕੈਂਡੀਡੇਟ ਦੀ ਡਾਕਟਰ ਆ ਉਹਦਾ ਤੁਸੀਂ ਰੈਕੀ ਕਰਨੀ ਆ ਤੁਸੀਂ ਰੈਕੀ ਕਰ ਰਹੇ ਸਵੀਰ ਦੀ ਪਿੱਛੇ ਲੱਗੇ ਆ ਜਾਲੀ ਨੰਬਰ ਪਲੇਟ ਲੱਗੀ ਆ ਜੀ ਔਰ ਗੱਡੀ ਦੇ ਇੱਕ ਮਿੰਟ ਆ ਮੁਲਾਜ਼ਮ ਵਾਲੀ ਗੱਡੀ ਭਾਜੀ ਆ ਵੀਲ ਇੱਕ ਮਿੰਟ ਇਧਰ ਹੋ ਜੀ ਆ ਵੀਲ ਪਏ ਆ ਜੀ ਗੱਡੀ ਦੇ ਟਾਇਰ ਬਾਹਰ ਨੂੰ ਆ ਇਹ ਕੀ ਏ ਮੁਲਾਜ਼ਮ ਵਾਲੀ ਗੱਡੀ ਆ ਜੀ ਤੁਸੀਂ ਆਪ ਦੱਸੋ ਜੀ ਗੱਡੀ ਦੇ ਜਾਲੀਆਂ ਲਾਈਆਂ ਮੈਨੂੰ ਤੁਸੀਂ ਗੱਡੀ ਦੇ ਜਾਲੀਆਂ ਲਾਈਆਂ ਅਸੀਂ ਇਹ ਮੁਲਾਜ਼ਮ ਕਹਿ ਰਹੇ ਸੀ ਮੰਨ ਲੈਨੇ ਚਲੋ ਵਰਦੀ ਵਿੱਚ ਪਈ ਆ ਜੀ ਔਰ ਦਿਖਾ ਦੇਣਾ ਆਰਡਰ ਜੀ ਆ ਦੇਖੋ ਜੀ ਇਹ ਕਹਿ ਰਹੇ ਮੁਲਾਜ਼ਮ ਇਹ ਆਰਡਰ ਦਿਖਾ ਦੇਣਾ ਕਿ ਕੈਂਡੀਡੇਟ ਦੀ ਡਾਕਟਰ ਦਾ ਇਹਨਾਂ ਨੂੰ ਪਿੱਛਾ ਕਰਨ ਦਾ ਰੈਕੀ ਕਰਨ ਦਾ ਆਰਡਰ ਮਿਲਿਆ ਜੀ ਤੇ ਜਿਨ੍ਹਾਂ ਨੇ ਦਿੱਤੇ ਆ ਉਹ ਆਰਡਰ ਦਿਖਾ ਦੇ ਫਿਲਮ ਲਗਾ ਕੇ ਹਾਂਜੀ ਆ ਫਿਲਮ ਲਗਾ ਕੇ ਆ ਜਾਲੀਆਂ ਗੱਡੀ ਨੂੰ ਲੱਗੀਆਂ ਜੀ ਆ ਦੇਖੋ ਪ੍ਰਸ਼ਾਸਨ ਦੀ ਉਧਰ ਦੇਖੋ ਜੀ ਜਾਲੀਆਂ ਉਧਰ ਦੇਖੋ ਆ ਦੇਖ ਲਓ ਜੀ ਆ ਪੂਰੀ ਜਾਲੀ ਪੂਰੀ ਬੰਦ ਕੀਤੀ ਆ ਜਾਲੀ ਜੀ ਆ ਹੱਥ ਘੜੀ ਪਈ ਆ ਤੁਸੀਂ ਦੇਖ ਲਓ ਜੀ ਵਿੱਚ ਸ਼ਰਿਆਮ ਕਿਹੜੀ ਗੱਲਾਂ ਕੀ ਕਰਨਾ ਚਾਹੁੰਦੇ ਆ ਜੀ ਇਹ ਇਹ ਤੇ ਦੱਸਣ ਔਰ ਕਿਹੜੇ ਆਰਡਰ ਨੇ ਇਹਨਾਂ ਕੋਲ ਆਰਡਰ ਦਿਖਾਉਣ ਜੀ ਆਰਡਰ ਅਜੇ ਤੱਕ ਦਿਖਾ ਨਹੀਂ ਪਾ ਰਹੇ ਜੀ ਗੱਡੀ ਨੂੰ ਹੱਥ ਬੰਨਣਾ ਵਾਰੇ ਇਧਰ ਬਾਹਰ ਲਓ ਜਾਨ ਮਤਲਬ ਇਹ ਇਹ ਸ਼ਰਿਆ ਪ੍ਰਸ਼ਾਸਨ ਦੀ ਗੁੰਡਾਗਰਦੀ ਨਹੀਂ ਤੇ ਕੀ ਆ ਜੀ ਦੇਖੋ ਜੀ ਅਸੀਂ ਆਰਾਮ ਨਾਲ ਆਪਣੀ ਇਲੈਕਸ਼ਨ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਕਰਕੇ ਕਰ ਰਹੇ ਹਾਂ ਅਸੀਂ ਕੀ ਕਰ ਲੈਣਾ ਦੱਸੋ ਕੋਈ ਆਰਡਰ ਦਿਖਾ ਦਿਓ ਕਿਸੇ ਡਰਾ ਰਹੇ ਜੀ ਤੁਸੀਂ ਡਰਾ ਰਹੇ ਜੀ ਕਿਵੇਂ ਦੇ ਕਰਦੇ ਕਿਸ ਨੇ ਚੱਲਣਾ ਨਹੀਂ ਜੇ ਮੁੜ ਕੇ ਆਪਾਂ ਇਤਰਾ ਨਾ ਕਰੀਏ ਦੇਖੋ ਜੀ ਪਰਸੋਂ ਤੋਂ ਅਸੀਂ ਇਹ ਜੁੱਝਾ ਵੇਖ ਰਹੇ ਹਾਂ ਸਾਲ ਰਹਿ ਗਿਆ ਸਰਕਾਰ ਦੀ ਗੱਡੀ ਆ ਟੈਗ ਲੱਗੀ ਰਹੀ ਆ ਉਹਨਾਂ ਨੂੰ ਅਸੀਂ ਰੋਕਿਆ ਸਰਕਾਰ ਦੇ ਆ ਉਹ ਜਿਹੜੇ ਧੱਕਾ ਕਰ ਰਹੇ ਆ ਜੀ ਤੁਹਾਡੀ ਆਈਡੀ ਦਿਖਾਓ ਜਿੰਨੇ ਭੇਜਾ ਰਾਇਡਲ ਕਰਾ ਦਿਓ ਨਹੀਂ ਨਹੀਂ ਤੁਸੀਂ ਆਈਡੀ ਦਿਖਾਓ ਆਪਣੀ ਬਾਜੀ ਆਈਡੀ ਦਿਖਾਓ ਆਈਡੀ ਦਿਖਾਓ ਤੁਹਾਡੀ ਚੈੱਕ ਕਰਾਓ ਕਰੋ ਕਮਜੀ ਜੀ ਨਾਲ ਗੱਲ ਕਰੋ ਉਹਨਾਂ ਪੁੱਛੋ ਮੇਰੀ ਰੇਕੀ ਕਰਨ ਦੇ ਆਰਡਰ ਦਿਖਾਓ ਕਰਾਓ ਨਾ ਤੁਸੀਂ ਗੱਲ ਕਰਾਓ ਤੁਹਾਨੂੰ ਭੇਜਿਆ ਤੁਸੀਂ ਕਰੋ ਗੱਲ ਜੀ ਆਈਡੀ ਦੇ ਨੋ ਇਹਨਾਂ ਨੂੰ ਕੋਈ ਆਪਣੀ ਹਾਂ ਕਰਦੇ ਲੌ ਲੱਗੇ ਉਹ ਵੀ ਲਿਆ ਕੀ ਪਤਾ ਵਰਦੀ ਜਾਲੀ ਪਈ ਹੋਵੇ ਆਈਡੀ ਦੇਖੋ ਨਾ ਤੁਸੀਂ ਕੌਣ ਹੈ ਕੌਣ ਨਹੀਂ ਹੈ ਗੱਲ ਕਰਾਉਣ ਲੱਗੇ ਆ ਜੀ ਕੋਈ ਨਹੀਂ ਕਰਤਿਆਂ ਮੀਡੀਆ ਆ ਰਹੇ ਸਾਰੇ ਆ ਰਹੇ ਸਾਰੇ ਆ ਗਿਆ ਜੀ ਮੀਡੀਆ ਸਾਰੇ ਪਾਸੇ ਪੰਜਾਬ ਘੁੰਮ ਜਾਣਾ ਇਹਨਾਂ ਦਾ ਹੁਣ ਕੱਲ ਵੀ ਗੱਡੀ ਮਕਰ ਰੱਗੀ ਰਹੀ ਆ ਹਾਂ ਹਾਂ ਜੁਨੀਫਾਰਮ ਬੰਡ ਸਾਨੂੰ ਵੀ ਪਤਾ ਲੱਗੇ ਕਿ ਚੱਲਣਾ ਨਾ ਜੁਨੀਫਾਰਮ ਵੀ ਫਿਰਦੇ ਆ ਬਿਨਾਂ ਜੁਨੀਫਾਰਮ ਤੋਂ ਪਰਸੋਂ ਵੀ ਜਿਹੜਾ ਆ ਅਸੀਂ ਜਿਹੜਾ ਇਹਨਾਂ ਮਤਲਬ ਕਿ ਕਬਰਾ ਗਏ ਕੱਲ ਨੂੰ ਅਸੀਂ ਕੋਈ ਮਤਲਬ ਕਿ ਸਕਾਇਪ ਚੋਕ ਲਈਏ ਜਾਂ ਨਾ ਮੈਨੂੰ ਚੁੱਕਿਆ ਜਾਵੇ ਕੱਲੂ ਕੋਈ ਮਿਸ ਹੈਪਨਿੰਗ ਹੁੰਦੀ ਆ ਤੁਸੀਂ ਜ਼ਿੰਮੇਵਾਰ ਹੋ ਇਸ ਗੱਲ ਦੇ ਜ਼ਿੰਮੇਵਾਰ ਹੈ ਜੀ ਦਾ ਜੇ ਪ੍ਰਭ ਦੀ ਪਹੇਗਾ ਜ਼ਿੰਮੇਵਾਰ ਰੋਜ਼ ਪੰਜਾਬ ਚ ਕੋਈ ਕੋਈ ਨਾ ਕੋਈ ਘਟਨਾ ਹੋ ਰਹੀ ਆ ਕਦੇ ਕੁੱਤੀ ਤੇ ਕੋਈ ਮਾਰੇ ਕੋਈ ਮਾਰੇ ਗਿਆ ਹਾਂ ਇੰਨੇ ਵੱਡੇ ਵੱਡੇ ਬੰਦੇ ਕਦੀ ਕਹਿ ਰਹੇ ਐਸਪੀ ਬੀ ਨੇ ਭੇਜਿਆ ਕਦੀ ਕਹਿ ਰਹੇ ਪ੍ਰਭਜੀਤ ਸਿੰਘ ਨੇ ਭੇਜਿਆ ਸਰਕਾਰਾਂ ਦੀ ਸ਼ੈਤ ਗੁੰਡਾਗਰਦੀ ਚੱਲਦੀ ਪਈ ਆ ਬਹੁਤ ਕੁਝ ਨਹੀਂ ਆ ਤੁਹਾਡੇ 6 ਮਹੀਨੇ ਰਹਿ ਗਏ ਵੀ ਨਾ ਜਾਣੇ ਦਹੀਂ ਕੱਲ ਪਤਾ ਕੀ ਆ ਉਹਨਾਂ ਆ ਆਰਡਰ ਪੁੱਛੋ ਭਾਂਜੀ ਨੇ ਤੋਂ ਕਿੱਥੇ ਤੁਹਾਡੀ ਰੈਕੀ ਕਰਨ ਦੇ ਆਰਡਰ ਜੀ ਪੁੱਛੋ ਇਹਨਾਂ ਵੀ ਰੈਕੀ ਕਰਨੇ ਮੇਰੀ ਰੈਕੀ ਕਰਨ ਦੇ ਆਰਡਰ ਜਾਲੀ ਨੰਬਰ ਪਲੇਟ ਦੇ ਦਿਓ ਲਾਉ ਸਪੀਕਰ ਕਰੋ ਹਲੋ ਹਾਂਜੀ ਸੱਚਾ ਜੀ ਸਾਸ਼ੀ ਗਾਲ ਜੀ ਤੁਹਾਡੇ ਬੰਦੇ ਮੇਰੀ ਰੈਕੀ ਕਰ ਰਹੇ ਆ ਤੁਸੀਂ ਆਰਡਰ ਦਿੱਤੇ ਆ ਇਹਨਾਂ ਨੂੰ ਕਰੋਗੇ ਡਿਊਟੀ ਕਰਨਗੇ ਆਪਣੀ ਕਾਹਦੇ ਡਿਊਟੀ ਕਰ ਰਹੇ ਜੁਨੀਫਾਰਮ ਕਿੱਥੇ ਉਹਨਾਂ ਦੀ ਤੁਹਾਡੇ ਆਰਡਰ ਕਿੱਥੇ ਜਿਹੜੇ ਤੁਸੀਂ ਦਿੱਤੇ ਆ ਨੰਬਰ ਪਲੇਟ ਤੁਸੀਂ ਦੇਖੋ ਉਹਨਾਂ ਦੀ ਕੀ ਲੱਗੀ ਹੋਈ ਆ ਜਾਲੀ ਲੱਗੀ ਹੋਈ ਆ ਸਾਰੀ ਕਾਲੀਆਂ ਕੀਤੀ ਵਿਦਆਊਟ ਵਰਦੀ ਤੋਂ ਨੇ ਜੁਨੀਫਾਰਮ ਤੋਂ ਬਿਨਾ ਤੁਹਾਡੇ ਬੰਦੇ ਨੇ ਸੀ ਇੰਟੈਲੀਜੈਂਸ ਵਾਲੇ ਹੁੰਦੇ ਸਿਵਲ ਤੇ ਆ ਜੀ ਨਹੀਂ ਮੈਂ ਸਾਰੇ ਇੱਕ ਮਰਜ਼ੀ ਜੇ ਸਿਵਲ ਚ ਹੁੰਦੇ ਆ ਇਹ ਸਾਨੂੰ ਆਰਡਰ ਦਿਖਾ ਦੇਣ ਕੀ ਇਹਨਾਂ ਦੇ ਆਰਡਰ ਕੰਚਨਪ੍ਰੀਤ ਕੌਰ ਦੀ ਰੈਕੀ ਕਰਨ ਦੇ ਲੱਗੇ ਆ ਜੀ ਤੁਸੀਂ ਕਹਿ ਦਿਓ ਜੀ ਹਾਂ ਮੈਂ ਕੀਤੇ ਆਰਡਰ ਜੀ ਇੱਕ ਮਿੰਟ ਇੱਕ ਮਿੰਟ ਤੁਹਾਨੂੰ ਮਨਾ ਕਰ ਟਾਡੇ ਕਰ ਗਏ ਨੇ ਹਾਂ ਜੀ ਲਗਾਤਾਰ ਦੋ ਦਿਨੋਂ ਦੇਖਾ ਪਿੱਛੇ ਨੇ ਜੀ ਆ ਪਿੱਛੇ ਨੇ ਜੀ ਲਗਾਤਾਰ ਪਿੱਛੇ ਲੱਗੇ ਨੇ ਜੀ ਟਾਲੀਆਂ ਲੱਗੀਆਂ ਜੀ ਆ ਸਾਡੇ ਕੋਲ ਸਾਰੀਆਂ ਵੀਡੀਓ ਹੈਗੀਆਂ ਜੀ ਗੱਡੀ ਦੇ ਪਿੱਛੇ ਲੱਗੇ ਆ ਜੀ ਨੰਬਰ ਪਲੇਟ ਜਾਲੀ ਆ ਜੀ ਇਹਨਾਂ ਦੀ ਜਾਲੀਆਂ ਲਾਈਆਂ ਗੱਡੀ ਨੂੰ ਜੀ ਸਾਰੀ ਕਿਸੇ ਆਰਡਰ ਦਿੱਤੇ ਆ ਬਾਜੀ ਇਹਨੂੰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਜੀ ਆ ਤੁਹਾਡਾ ਅਫਸਰ ਮੁੱਕਰ ਗਿਆ ਜੀ ਐਵੇਂ ਨਾ ਗਲਤ ਨਾ ਗੱਲ ਕਰੋ ਰਜ ਨਹੀਂ ਤੁਸੀਂ ਤੁਸੀਂ ਕੀਤੇ ਬਾਜੀ ਆਰਡਰ ਜੀ ਤੁਹਾਡੇ ਅਫਸਰ ਤੁਹਾਡੇ ਭਾਜੀ ਮੁਲਾਜ਼ਮ ਕਹਿ ਰਿਹਾ ਸਾਹਬ ਸਿੰਘ ਕਹਿ ਰਿਹਾ ਕਿ ਤੁਸੀਂ ਆਰਡਰ ਦਿੱਤੇ ਆ ਜੀ ਇਹ ਮੈਨੂੰ ਜਿਹੜਾ ਦਫਰਾਂ ਨੂੰ ਕਮਾਇਆ ਹੀ ਹੋਗਾ ਨਾ ਸਭ ਨੇ ਗੱਲਾਂ ਨਹੀਂ ਜੀ ਇੱਕ ਗੱਲ ਕਰੋ ਦੇਖੋ ਗੈਸਟਰੀ ਅੱਜ ਕੱਲ 2-2 3-3 ਪਾਰਟੀਆਂ ਦੇ ਰੱਬ ਨਾ ਕਰੇ ਕੋਈ ਬਹੁਤ ਜ਼ਤ ਕੰਮ ਕਰ ਦੇ ਇਲੈਕਸ਼ਨ ਦੇ ਤੇ ਨਹੀਂ ਦਸਣਾ ਮੇਰਾ ਵੀਰ ਮਤਲਬ ਤੁਸੀਂ ਤੁਸੀਂ ਆਰਡਰ ਕੀਤੇ ਭਾਜੀ ਇਹਨਾਂ ਨੂੰ ਜੀ ਮੈਂ ਮੇਰਾ ਮੈਂ ਤੁਹਾਡਾ ਹੀ ਬੰਦਾ ਵਾ ਮੈਂ ਕਿਤੇ ਬਰਦਾਨਾ ਵੇਖੋ ਜੀ ਬੰਦੇ ਦੀ ਗੱਲ ਨਹੀਂ ਆ ਦਿਨ ਰਾਤ ਇਹ ਫੋਲੋ ਕਰ ਰਹੇ ਆ ਵਿਦਆਉਟ ਜੂਨੀਫਾਰਮ ਆ ਅਸੀਂ ਮਤਲਬ ਕਿ ਇੰਨੇ ਪ੍ਰੈਸ਼ਰ ਚ ਆਏ ਹੋਏ ਆ ਹਨਾ ਦਿਨ ਰਾਤ ਜਿਹੜਾ ਸਾਨੂੰ ਫੋਲੋ ਕੀਤਾ ਜਾ ਰਿਹਾ ਮੈਂ ਇਹੋ ਜੀ ਕੀ ਗਲਤੀ ਕਰ ਰਹੀ ਆ ਮੈਨੂੰ ਦੱਸੋ ਨਾ ਅਸੀਂ ਪ੍ਰੈਸ ਸੱਦਰੇ ਆ ਜੀ ਕੋਈ ਬਾਅਦ ਗੱਲ ਕਰਾਂਗੇ ਬਾਅਦ ਗੱਲਾਂ ਮੇਰਾ ਨਾ ਕੋਈ ਨਹੀਂ ਬਾਅਦ ਗੱਲ ਨਹੀਂ ਜੀ ਤੁਸੀਂ ਆਪਣੇ ਬੰਦੇ ਨੂੰ ਕਹੋ ਜੂਨੀਫਾਰਮ ਚੋਂ ਸਾਨੂੰ ਵੀ ਸੇਫਟੀ ਫੀਲ ਹੋਵੇ ਐਦਾਂ ਦਾ ਅਸੀਂ ਆਮ ਸੇਫੀ ਫੀਲ ਕਰ ਰਹੇ ਆ ਕੋਈ ਨਹੀਂ ਤੁਸੀਂ ਮਰਨਾ ਨਾ ਬਾਅਦ ਗੱਲ ਕਰੀਏ ਹਾਂ ਮੁੱਕਰ ਗਿਆ ਜੀ ਤੁਹਾਡਾ ਆਫਸਰ ਮੁੱਕਰ ਗਿਆ ਮੇਰਾ ਆਫਸਰ ਹੀ ਮੁੱਕਰ ਗਿਆ ਵਾ ਤੁਹਾਡਾ ਆਫਸਰ ਮੁੱਕਰ ਗਿਆ ਹੁਣ ਦੱਸੋ ਕੀ ਕਰੀਏ ਤੁਹਾਡਾ ਨਹੀਂ ਕੱਲੇ ਗੱਲ ਕਰਨੀ ਨਹੀਂ ਗੱਲ ਕਰਨ ਦਾ ਮਤਲਬ ਕੀ ਆ ਤੁਹਾਡਾ ਆਫਸਰ ਮੁੱਕਰ ਗਿਆ ਆਰਡਰ ਲਓ ਆਰਡਰ ਮੰਗਾ ਲਓ ਰੱਖਿਆ ਕਰਵਾ ਦਿਆਂ ਇਹ ਤੁਹਾਡੇ ਵਾਸਤੇ ਆ ਇਦਾਂ ਨਾ ਕਰੋ ਜੀ ਇਹ ਕੰਮ ਨਾ ਕਰੋ ਤੁਸੀਂ ਦੇਖੋ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਸਾਰੇ ਪੈਸੇ ਜਾਲੀਆਂ ਲਾਈਆਂ ਨੇ ਉਹ ਭੈਣਜੀਆਂ ਨੂੰ ਦਫ਼ਤਰ ਮਿਲ ਕੇ ਗਿਆ ਜੇ ਮੈਥੋਂ ਨਹੀਂ ਮਿਲ ਕੇ ਗਏ ਹੋ ਜੋ ਵੀ ਹੈ ਗੱਡੀਆਂ ਲਾ ਕੇ ਤੁਸੀਂ ਵਿਦਆਊਟ ਵਰਦੀ ਤੁਸੀਂ ਪਿੱਛੇ ਰਹਿ ਕੇ ਗੱਲ ਹੋ ਇਹ ਕਿਸ ਗੱਲ ਦੀ ਆਰਸੀ ਕਾਗਜ਼ ਕਿੱਥੇ ਗੱਡੀ ਦੇ ਲਿਆ ਉਹਦੇ ਕਾਗਜ਼ ਦਿਖਾ ਇਹਦੇ ਕਾਗਜ਼ ਲਿਆਓ ਜੀ ਕੱਢੀ ਆਪਣੀ ਕਿਉਂ ਨਹੀਂ ਲਾਇਆ ਭਾਈ ਮੈਨੂੰ ਤਾਂ ਨਾ ਪਰਵਾਹ ਕੱਲ ਹੀ ਮਿਲੇ ਪਰ ਸੇ ਕੱਲ ਤੁਹਾਡੇ ਤੁਹਾਡਾ ਅਫਸਰ ਤੁਹਾਡਾ ਮੁੱਕਰ ਗਿਆ ਸਮਝੋ ਗੱਲ ਤੁਹਾਡਾ ਅਸਰ ਮੁੱਕ ਗਿਆ ਤੁਸੀਂ ਹੀ ਕੋਟੇ ਰਹਿਛਾ ਵੀਰ ਜੀ ਕੋਈ ਕੋਟੇ ਰਹਿਛਾ ਮੇਰੀ ਸਾਰੀ ਕਾਈ ਕੋਟੇ ਰਹਿਛਾ ਮੇਰੀ ਪਾਣੀ ਤੁਸੀਂ ਕਰ ਕੋਈ ਚਾਹੇ ਕਿਤੋਂ ਦੇ ਆਓ ਤੁਹਾਡਾ ਤੁਹਾਡਾ ਮਤਲਬ ਕੀ ਬੰਨਦਾ ਪਿੱਛੇ ਗੱਡੀ ਲਾਉਣ ਦਾ ਕਾਨੂੰਨ ਦੇ ਲੈ ਕੇ ਗੱਲ ਕਰੀਏ ਸਾਡਾ ਅਸਰ ਕੇ ਤੁਹਾਡੀ ਡਿਊਟੀ ਨਹੀਂ ਇਹਦੇ ਰਾਤ ਦੇ ਦਿਾਰੇ ਚ ਨਾਲ ਗੱਲ ਕਰੀਏ ਮੇਰੀ ਗੱਲ ਵੀ ਇਹ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਕਹਿ ਦੋ ਕਿ ਸਰਕਾਰ ਨੇ ਸਾਨੂੰ ਕਿਹਾ ਵਾ ਅਕਾਲੀ ਨਾਲ ਜਿਹੜਾ ਕੈਂਡੀਡੇਟ ਹੈਗਾ ਉਹਨੂੰ ਧਮਕਾਓ ਡਰਾਓ ਕੇ ਇਥੇ ਨਾ ਇਹ ਗੱਲ ਉਹੀ ਆ ਉਹੀ ਗੱਲ ਆ ਦੇਖੋ ਤਰਨ ਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਆਪਣੀ ਹਾਰ ਕੰਧ ਤੇ ਲਿਖੀ ਦਿਖ ਰਹੀ ਹੈ ਸਰਕਾਰ ਹਰ ਇੱਕ ਹੀਲਾ ਵਸੀਲਾ ਵਰਤ ਕੇ ਇਹ ਚੋਣ ਜਿੱਤਣਾ ਚਾਹੁੰਦੀ ਹੈ ਸਰਕਾਰੀ ਮਸ਼ੀਨਰੀ ਦਾ ਉੱਥੇ ਦੱਬ ਕੇ ਦੁਰਪਯੋਗ ਹੋ ਰਿਹਾ ਪਹਿਲਾਂ ਵੀ ਸਾਨੂੰ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਨੀ ਪਈ ਸੀ ਜਦੋਂ ਆਪਣੇ ਦੋ ਚਹੇਤੇ ਡੀਐਸਪੀ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਹਨ ਹਰਮਿਤ ਸੰਧੂ ਉਹਨਾਂ ਨੇ ਉੱਥੇ ਲਾਏ ਉਹ ਤਾਂ ਮੈਂ ਧੰਨਵਾਦ ਕਰਦਾ ਇਲੈਕਸ਼ਨ ਕਮਿਸ਼ਨ ਦਾ ਜਿਨ੍ਹਾਂ ਨੇ ਸਾਡੀਆਂ ਗੱਲਾਂ ਤੱਥਾਂ ਤੇ ਸਬੂਤਾਂ ਨਾਲ ਸਹਿਮਤ ਹੋ ਕੇ ਉਹ ਡੀਐਸਪੀਾਂ ਦੀ ਉੱਥੋਂ ਬਦਲੀ ਦੇ ਹੁਕਮ ਜਾਰੀ ਕੀਤੇ ਫਿਰ ਜਿਹੜੇ ਕੈਂਡੀਡੇਟ ਆ ਸੁਖਵਿੰਦਰ ਕੌਰ ਅੰਦਾਵਾਜੀ ਉਹਨਾਂ ਦੀ ਬੇਟੀ ਦੇ ਉੱਤੇ ਮਤਲਬ ਐਸੀ ਸਰਕਾਰ ਹੈ ਜਿਹੜੀ ਧੀਆਂ ਪੈਣਾ ਤੇ ਵੀ ਪਰਚੇ ਦਰਜ ਕਰਦੀ ਹੈ ਕੰਚਨ ਪ੍ਰੀਤ ਦੇ ਉੱਤੇ ਇੱਕ ਝੂਠਾ ਪਰਚਾ ਦਰਜ ਕੀਤਾ ਸ਼੍ਰੋਮਣੀ ਅਕਾਲੀ ਦਲ ਦਾ ਧਰਨਾ ਲੱਗਿਆ ਤੇ ਪੁਲਿਸ ਨੇ ਆ ਕੇ ਉੱਥੇ ਬਿਆਨ ਦਿੱਤਾ ਕਿ ਜੀ ਇਸ ਪਰਚੇ ਦੇ ਵਿੱਚ ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ ਹੁਣ ਸਰਕਾਰ ਦਾ ਮਿਆਰ ਇਹਨਾਂ ਨੀਤੇ ਚਲਾ ਗਿਆ ਕਿ ਕੰਚਨ ਪ੍ਰੀਤ ਕੌਰ ਦੀ ਰੈਕੀ ਕੀਤੀ ਜਾ ਰਹੀ ਆ ਜੋਥੇ ਦੇ ਲੋਕਲ ਸ਼ਰਮਨੀ ਇਕਲਦਰ ਦੇ ਲੀਡਰ ਤੇ ਵਰਕਰ ਸਹਿਬਾਨਾਂ ਨੇ ਉਥੇ ਨਾਲ ਹੀ ਕੰਚਨ ਪ੍ਰੀਤ ਸੀ ਇੱਕ ਗੱਡੀ ਜਿਹੜੀ ਕਿ ਲਗਾਤਾਰ ਦੋ ਦਿਨ ਤੋਂ ਉਹਨਾਂ ਦਾ ਪਿੱਛਾ ਕਰ ਰਹੀ ਹੈ ਜਦੋਂ ਉਹਨੂੰ ਰੋਕਿਆ ਉਹਦੇ ਚੋਂ ਦੋ ਬੰਦੇ ਬਾਹਰ ਨਿਕਲ ਕੇ ਆਪਣੇ ਆਪ ਨੂੰ ਸਿਵਲ ਵਰਦੀ ਦੇ ਵਿੱਚ ਸੀ ਦੋਵੇਂ ਬੰਦੇ ਅਕੇ ਜੀ ਅਸੀਂ ਪੁਲਿਸ ਦੇ ਮੁਲਾਜ਼ਮ ਆ ਤੇ ਸਾਡੀ ਡਿਊਟੀ ਲੱਗੀ ਹੈ ਕਿ ਅਸੀਂ ਕੰਚਨ ਪ੍ਰੀਤ ਨੂੰ ਦੇਖਣਾ ਕਿ ਕਿੱਥੇ ਜਾਂਦੇ ਨੇ ਕਿਹਨੂੰ ਮਿਲਦੇ ਨੇ ਨਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਆਪਾਂ ਕਰਨਾ ਕੀ ਚਾਹ ਰਹੇ ਕਿ ਇਸ ਤਰੀਕੇ ਦੇ ਹੱਤਕੰਡੇ ਵਰਤ ਕੇ ਤੁਸੀਂ ਚੋਣ ਜਿੱਤ ਲਓਗੇ ਕਿ ਧੀਆ ਪੈਣਾ ਦੀ ਇਸ ਤਰੀਕੇ ਰੈਕੀ ਕਰਵਾ ਕੇ ਔਰ ਖਾਸ ਕਰਕੇ ਉਹ ਜਿਹੜੇ ਦੋ ਪੁਲਿਸ ਮੁਲਾਜ਼ਮ ਨੇ ਉਹਨਾਂ ਕੋਲ ਤਾਂ ਕੋਈ ਲਿਖਤੀ ਆਰਡਰ ਹੀ ਹੈ ਨਹੀਂ ਕਦੇ ਤਾਂ ਕਹਿੰਦੇ ਨੇ ਜਿਹੜਾ ਐਸਪੀ ਰਿੱਪੂ ਦਮਨ ਸਿੰਘ ਹੈ ਕਿਹੜੇ ਉਹਨਾਂ ਨੇ ਭੇਜਿਆ ਕਦੇ ਕਹਿੰਦੇ ਨੇ ਜਿਹੜੇ ਸੀਆਈ ਦਾ ਇੰਚਾਰਜ ਹੈ ਪ੍ਰਭਜੀਤ ਉਹਨੇ ਭੇਜਿਆ ਪਰ ਕੋਈ ਲਿਖਤੀ ਆਰਡਰ ਉਹਨਾਂ ਕੋਲੇ ਹੈ ਨਹੀਂ ਨਾ ਉਹਨਾਂ ਤੇ ਵਰਦੀ ਪਾਈ ਹੈ ਗੱਡੀ ਦੇ ਉੱਤੇ ਨੰਬਰ ਪਲੇਟ ਜਾਲੀ ਲੱਗੀ ਐ ਤੇ ਜੇ ਕੱਲ ਨੂੰ ਕੋਈ ਅਨਸੁਖਾਵੀ ਘਟਨਾ ਉੱਥੇ ਵਾਪਰ ਗਈ ਫਿਰ ਜ਼ਿੰਮੇਵਾਰ ਕੌਣ ਐ ਮੈਂ ਅੱਜ ਵੀ ਅਫਸਰਾਂ ਨੂੰ ਕਹਿਣਾ ਚਾਹੁੰਦਾ ਕਿ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰੋ ਕੋਈ ਅਫਸਰ ਸੰਵਿਧਾਨ ਤੋਂ ਵੱਡਾ ਨਹੀਂ ਜੇ ਕੋਈ ਅਫਸਰ ਸੰਵਿਧਾਨ ਤੋਂ ਬਾਹਰ ਜਾ ਕੇ ਸਰਕਾਰ ਦੀ ਸ਼ਹਿਤੇ ਐਸੀ ਕੋਜੀ ਹਰਕਤ ਜਾਂ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕਰੂਗਾ ਉਹਦੇ ਲਈ ਇਲੈਕਸ਼ਨ ਕਮਿਸ਼ਨ ਵੀ ਬੈਠਾ ਤੇ ਅਦਾਲਤਾਂ ਦੇ ਵਿੱਚ ਵੀ ਲੈ ਕੇ ਜਾਵਾਂਗੇ ਧੱਕਾ 10 ਦਿਨਾਂ ਦਾ ਮੇਰੀ ਗੱਲ ਯਾਦ ਰੱਖਿਓ 11 ਤਰੀਕ ਨੂੰ ਚੋਣਾਂ ਤੋਂ ਬਾਅਦ ਕਿਸੇ ਨੇ ਕਿਸੇ ਅਫਸਰ ਦੇ ਨਾਲ ਨਹੀਂ ਖੜਨਾ ਤਾਂ ਅਫਸਰ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਇਹ ਜਿਹੜੀ ਚੋਣ ਹੈ ਜਿਹੜਾ ਉਹਨਾਂ ਤੇ ਫਰਜ਼ ਹੈ ਅਫਸਰਾਂ ਤੇ ਅਮਨੋ ਮਾਨਨਾਲ ਕਰਨ ਸੋ ਇਹ ਕੋਝੀਆਂ ਹਰਕਤਾਂ ਤੋਂ ਸਰਕਾਰ ਬਾਜ਼ ਆਵੇ ਤੇ ਜਿਹੜੇ ਬੰਦਿਆਂ ਨੇ ਅਜ ਕੰਸ਼ਨ ਪ੍ਰੀਤ ਦੀ ਰੈਕੀ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਦੇ ਖਿਲਾਫ ਜਾਂ ਤਾਂ ਸਰਕਾਰ ਕਾਰਵਾਈ ਕਰੇ ਨਹੀਂ ਹੁਣ ਉਹਨਾਂ ਦੇ ਨਾਮ ਸਮੇਤ ਉਹਨਾਂ ਦੀ ਵੀਡੀਓ ਅਸੀਂ ਚੋਣ ਜਿਹੜੇ ਕਮਿਸ਼ਨ ਹੈ ਮੁਖ ਚੋਣ ਅਧਿਕਾਰੀ ਸਿਬਨਸੀ ਸਾਹਿਬ ਮੈਂ ਉਹਨਾਂ ਨੂੰ ਵੀ ਭੇਜਣ ਲੱਗਿਆ ਕਿ ਐਸੇ ਜਿਹੜੇ ਪੁਲਿਸ ਅਫਸਰ ਨੇ ਜਿਹੜੇ دہشت ਫਲਾ ਰਹੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜੀ